ਕਲਸੀ ਬੋਲਟਾਂ ਵਾਲਾ, ਉਹਨੇ ਮੈਨੂੰ ਚੇਚਾ ਕਿਹਾ, ਸੰਘਾ ਸਾਹਿਬ, ਮੈਂ ਨਾ ਕਿੰਨੇ ਬੋਲਟ ਪਾਣੀ ਦੇ ਵਿੱਚ, ਪਾਣੀ 'ਚ ਕਿੱਥੇ ਕਿੱਥੇ ਬੰਨਾਂ 'ਚ ਮਾਰੇ ਗਏ ਆ ਨਾ, ਕਿਸ ਤਰ੍ਹਾਂ ਬੋਲਟਾਂ 'ਚ ਪਾਣੀ ਪੈ ਗਿਆ, ਉਹਨਾਂ ਦੇ ਇੰਜਨ ਹੋਣ ਵਾਲੇ ਆ, ਉਹਨਾਂ ਦੇ ਇੰਜਨ ਮੈਂ ਫ੍ਰੀ ਕਰਕੇ ਦਵਾਂਗਾ। ਸਾਰਾ ਕੁਝ ਮੈਂ ਫ੍ਰੀ ਕਰੂ, ਇੰਜਨ ਮੋਟਰਸਾਈਕਲ ਨੂੰ ਨਵਾਂ ਕਰਕੇ ਬੋਲਟ ਨੂੰ ਦਊਗਾ। ਕਲਸੀ ਸਾਹਿਬ ਭੈਣ ਜੀ ਬਹੁਤ ਵਧੀਆ ਬੰਦੇ ਆ ਤੇ ਉਹਨਾਂ ਕਿਹਾ ਸੰਘਾ ਸਾਹਿਬ ਨਵਾਂ ਮੋਟਰਸਾਈਕਲ ਤਿਆਰ ਕਰਕੇ ਦਊਗਾ, ਬੜਾ ਮਸ਼ਹੂਰ ਆ ਕਲਸੀ ਸਾਹਿਬ। ਕਿੱਦਣ ਕਹੋ ਕਿੱਦਣ ਕਹੋ ਕਲਸੀ ਸਾਹਿਬ ਕਰਾਉਣਗੇ ਤੇ ਉੱਥੇ ਤੁਸੀਂ ਤਰਨ ਤਾਰਨ ਪਹੁੰਚੋ। ਇਹਨਾਂ ਦੇ ਮੋਟਰਸਾਈਕਲ ਕਿਹਦੇ ਬੋਲਟ ਖਰਾਬ ਹੋ ਗਏ ਆ, ਪਾਣੀ ਪੈ ਗਿਆ ਕਿ ਇਹਨਾਂ 'ਚ, ਉਹਨਾਂ ਨੂੰ ਫ੍ਰੀ ਕਰਕੇ ਕਲਸੀ ਸਾਹਿਬ ਦੇਣਗੇ। ਪੂਰੀ ਕਲਸੀ ਸਾਹਿਬ ਕਿੱਦਣ ਕੋ ਕਿੱਦਣ ਕੋ ਕਰਾ ਕੇ ਦੇਣਗੇ। ਠੀਕ ਹੈ।
ਉਹਨਾਂ ਦੀ ਡਿਟੇਲ ਦੱਸ ਦਿਓ, ਕਿੱਥੇ ਜਾਣਗੇ?
ਤਰਨ ਤਾਰਨ ਹੈ ਜੀ, ਗੋਂਦਾ ਸਾਹਿਬ ਬਾਈਪਾਸ ਤੇ ਉਹਨਾਂ ਦਾ ਬਹੁਤ ਤਗੜਾ ਸ਼ੋਅ ਆ, ਠੀਕ ਹੈ। ਉੱਥੇ ਉਹ ਮੋਟਰਸਾਈਕਲਾਂ ਦੇ ਕੰਮ ਕਰਦੇ ਆ ਤੇ ਉੱਥੇ ਫ੍ਰੀ ਤਰਨ ਤਾਰਨ ਬੰਨ ਕੇ ਦੇਣਗੇ ਮੋਟਰਸਾਈਕਲ। ਕਿੱਥੋਂ ਮਰਜ਼ੀ ਲੈ ਆਓ। ਕਿਤੇ ਦੂਜਾ ਬੰਦਾ ਮੋਟਰਸਾਈਕਲ ਨਾ ਲੈ ਆਵੇ, ਕਿਹੜਾ ਹੋਰ ਕਿਸੇ ਦਾ ਖਰਾਬ ਹੋਏ, ਉਹ ਆਖੇ ਪਾਣੀ ਪੈ ਗਿਆ। ਨਹੀਂ, ਜਾਣ ਜਾਣ ਉਹ ਹੀ ਕਿ ਇਹਨਾਂ ਦੇ ਪਾਣੀ ਚ ਘਰਾਂ ਦੇ ਵਿੱਚ ਬੋਲਟ ਖਰਾਬ ਹੋ ਗਏ ਆ, ਉਹਨਾਂ ਦਾ ਕਲਸੀ ਸਾਹਿਬ ਮੋਟਰਸਾਈਕਲ ਬੋਲਟ ਤਿਆਰ ਕਰਕੇ ਦੇਣਗੇ। ਕਿੱਦਣ ਕੋ ਕਿੱਦਣ ਕੋ ਪੂਰੀ ਕਰਕੇ ਦੇਣਗੇ।